ਕਰ ਮੈਂ ਖੋਲ ਦੇਣਾ ਚਾਬੀਆਂ ਲੈ ਕੇ ਯਾਰ ਮੈਡਮ। ਲਵਾ ਦੇਣਾ ਕਵਰ ਅੱਜ।
ਰਾਮ ਸਿੰਘ ਮੌੜ ਜੀ।
ਹਾਂਜੀ, ਇਹ ਕੀ ਹਾਲਾਤ ਆ ਜਿਹੜੇ ਭਦੌੜ ਭਦੌੜ ਤਹਿਸੀਲ ਦੇ ਮੀਂਹ ਨਾਲ?
ਭਦੌੜ ਦੇ ਹਾਲਾਤ ਤਾਂ ਜੀ ਇੱਕ ਅਮ, ਅਹ, ਮਹਾਰਾਜ ਦੀ ਕਰੋਪੀ ਦਾ ਕਰਕੇ ਬਾਰਿਸ਼ ਤਾਂ ਸਾਰੇ ਤਕਰੀਬਨ ਸਾਰੇ ਪੰਜਾਬ 'ਚ ਹੀ ਪਈ ਜਾਂਦੀ ਹੈ, ਪਰ ਇੱਥੇ ਥੋੜੀ ਜ਼ਿਆਦਾ ਬਾਰਿਸ਼ ਕਰਕੇ ਇੱਕ ਤਾਂ ਜਗ੍ਹਾ ਨੀ- ਨੀਵੀਂ ਤਹਿਸੀਲ ਹੈ ਜੀ ਸਾਡੀ, ਬਹੁਤ ਜ਼ਿਆਦਾ ਤਰ੍ਹਾਂ ਦੀ ਆਏ ਸਾਲ ਪਾਣੀ ਮਤਲਬ ਜ਼ਿਆਦਾ ਹੋ ਜਾਂਦਾ ਹੈ। ਐਤਕੀ ਤਾਂ ਜ਼ਿਆਦਾ ਹੀ ਬਾਰਿਸ਼ ਆ ਗਈ, ਇਸ ਕਰਕੇ ਸਾ ਮਤਲਬ ਸਾਰੀ ਤਹਿਸੀਲ ਸਾਰੀ ਡੁੱਬ ਚੁੱਕੀ ਹੈ ਤੇ ਇਸ ਕਰਕੇ ਵੀ ਅ, ਸਾਡੀਆਂ ਦੁਕਾਨਾਂ 'ਚ ਵੀ ਪਾਣੀ ਵੜ ਚੁੱਕਿਆ ਹੈਗਾ, ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਪਾਣੀ ਪੈ ਚੁੱਕਿਆ ਹੈਗਾ। ਸਾਡਾ ਮਤਲਬ ਹੁਣ ਚਾਰ ਪੰਜ ਦਿਨ ਬਿਲਕੁਲ ਵੀ ਨਹੀਂ ਕੰਮ ਚੱਲਣਾ।
ਰਿਕਾਰਡ ਬਾਰੇ ਕੀ ਕਹਿਣਾ? ਅਹ ਤਹਿਸੀਲ ਵੀ ਅੰਦਰੋਂ ਖੋਲੀ ਨਹੀਂ ਹੈਗੀ, ਕੀ ਕਾਰਨ ਹੈ?
ਦੇਖੋ ਜੀ, ਅ, ਮੁਲਾਜ਼ਮ ਸਾਰੇ ਦੇਖੋ ਤਹਿਸੀਲ ਦੇ ਆਏ ਵੇ ਜੀ, ਸਾਹ ਤਹਿਸੀਲਦਾਰ ਸਾਹਿਬ ਵੀ ਬੈਠੇ ਨੇ, ਮੈਡਮਾਂ ਵੀ ਬੈਠੀਆਂ ਨੇ, ਪਰ ਤਕਰੀਬਨ ਉੱਥੇ ਜਾ ਕੇ ਪਾਣੀ ਦਾ ਕਰਕੇ ਇੱਧਰ ਜ਼ਿਆਦਾ ਛੱਪੜ ਦਾ ਕਰਕੇ ਨਾ ਜਾਨਵਰ ਵੀ ਫਿਰਦੇ ਆ, ਵੱਡੀਆਂ ਵੱਡੀਆਂ ਜੋਕਾਂ ਵੀ ਫਿਰਦੀਆਂ ਹੈਗੀਆਂ, ਇਸ ਕਰਕੇ ਮੁਲਾਜ਼ਮ ਸਾਰੇ ਇੱਥੇ ਹਾਜ਼ਰ ਆਏ ਵੀ ਨੇ ਜੀ। ਅਸੀਂ ਵੀ ਹਾਜ਼ਰ ਇੱਥੇ ਆਪਦੇ ਦਫ਼ਤਰ ਖੋਲ੍ਹਣ ਵਾਸਤੇ ਆਏ ਸੀਗੇ, ਪਰ ਪਤਾ ਨਹੀਂ ਸੀ ਪਾਣੀ ਐਡਾ ਐਡਾ ਸੀ। ਸਾਡੇ ਆਪ ਦਾ ਰਿਕਾਰਡ ਇੱਕ ਫਾਈਲ ਉਹ 'ਚ ਸਟਾਂਪ ਵਗੈਰਾ ਸੀਗੇ, ਸਾਰੇ ਭਿੱਜ ਚੁੱਕੇ ਨੇ।
ਅਹ ਕਿੰਨੇ ਟਾਈਮ ਤੋਂ ਇਹ ਸਮੱਸਿਆ ਆ ਰਹੀ ਹੈ ਤੁਹਾਨੂੰ ਤੇ ਪਹਿਲਾਂ ਕਦੇ ਐਸਡੀਐਮ ਸਾਹਿਬ ਨੂੰ ਜਾਂ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਇਹਦੇ ਤੋਂ?
ਨਹੀਂ ਦੇਖੋ ਜੀ, ਆਉਂਦੇ ਰਹਿੰਦੇ ਆ, ਵੈਸੇ ਦਿੱਤਾ ਵੀ ਸੀਗਾ ਹਨਾ ਐਸਡੀਐਮ ਸਾਹਿਬ ਮੈਡਮ ਨੂੰ ਸ਼ਾਇਦ ਮੈਨੂੰ ਲੱਗਦਾ ਦਿੱਤਾ, ਮੈਂ ਤਾਂ ਨਹੀਂ ਸੀਗਾ ਉਦੋਂ, ਪਰ ਹੋ ਸਕਦਾ ਮਤਲਬ ਇਹ ਜ਼ਿਆਦੇ ਨੀਵੀਂ ਆ ਕੁਛ, ਇਸ ਕਰਕੇ ਵੀ ਸਾਡੀ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਤਹਿਸੀਲ ਆ ਜਿਹੜੀ, ਤਹਿਸੀਲ ਨੂੰ ਥੋੜ੍ਹਾ ਜਿਹਾ ਸਾਡੀਆਂ ਦੁਕਾਨਾਂ ਵੀ ਅਹ ਮਤਲਬ ਉੱਚੀਆਂ ਅਸੀਂ ਕਰਕੇ ਤਹਿਸੀਲ ਨੂੰ ਜ਼ਿਆਦੇ ਅਹ ਪਾਣੀ ਦਾ ਕਰਕੇ ਰਿਕਾਰਡ ਨਾਲ ਉਹ ਹੋ ਜਾਂਦਾ ਜੀ।
ਐਸਡੀਐਮ ਮੈਡਮ ਨੂੰ
ਇੱਕ ਛੱਪੜ ਤੇ ਆ ਨਾ ਤਹਿਸੀਲ ਜੀ, ਛੱਪੜ ਦਾ ਕਰਕੇ ਜਦੋਂ ਛੱਪੜ ਤੇ ਤਹਿਸੀਲ ਆ, ਛੱਪੜ ਦਾ ਪਾਣੀ ਜ਼ਿਆਦੇ ਭਰ ਕੇ ਆ ਜਾਂਦਾ ਸੀ। ਬਾਕੀ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ, ਇਹ ਤਾਂ ਰੱਬ ਦੀ ਹੈ। ਹੋ ਸਕਦਾ ਇੱਥੇ ਸਾਡੀਆਂ ਅਸੀਂ ਸੁੱਚਾਂ ਸੱਚਾਂ ਬੰਦ ਕਿਤੇ ਲੱਗੀਆਂ ਨਾ ਰਹਿ ਰਹਿ ਜਾਣ, ਕਰੰਟ ਵਗੈਰਾ ਜੇ ਆ ਜਾਂਦਾ ਤਾਂ ਭਾਰੀ ਹੋ ਸਕਦਾ ਨੁਕਸਾਨ ਜਾਨੀ ਵੀ ਹੋ ਸਕਦਾ।
ਕੀ ਮੰਗ ਕੀ ਕਰ
ਤਾਂ ਇਹ ਕਰਦੇ ਜੀ ਅਸੀਂ ਵੀ ਸਾਡਾ ਜਿਹੜਾ ਅਹ, ਤਹਿਸੀਲ ਦਾ ਮਤਲਬ ਜ਼ਿਆਦਾ ਨੀਵੀਂ ਹੋਣ ਕਰਕੇ ਸਾਰੀਆਂ ਤਕਰੀਬਨ ਦੁਕਾਨਾਂ ਵੀ ਡੁੱਬ ਚੁੱਕੀਆਂ, ਤਹਿਸੀਲ ਚ ਅੰਦਰ ਵੀ ਪਾਣੀ ਵੜ ਚੁੱਕਿਆ ਜੀ। ਇਸ ਕਰਕੇ ਵੀ ਛੱਪੜ ਦਾ ਕਰਕੇ ਆ ਵੀ ਅਸੀਂ ਤਾਂ ਮੰਗ ਇਹ ਕਰਦੇ ਹਾਂ ਛੱਪੜ ਦਾ ਕੋਈ ਹੱਲ ਕੀਤਾ ਜਾਵੇ, ਛੱਪੜ ਦਾ ਤਹਿਸੀਲ ਸਾਡੀ, ਤਾਂ ਕਿ ਸਾਡਾ ਕੋਈ ਨੁਕਸਾਨ ਨਾ ਹੋਵੇ। ਇਹ ਜੀ ਸਾਹਿਬ ਬੈਠੇ ਆ ਜੀ, ਉਹ ਪਾਣੀ ਦਾ ਕਰਕੇ। ਹਾਂਜੀ, ਤਹਿਸੀਲ ਹਾਂਜੀ, ਨਹੀਂ ਤਕਰੀਬਨ ਅਹ, ਗੱਲ ਤਾਂ ਨਹੀਂ ਹੋਈ ਜੀ, ਪਰ ਉਹ ਹਾਜ਼ਰ ਹੈ।
ਉਹਨਾਂ ਨਾਲ ਗੱਲ ਹੋਈ ਹੈ ਤੁਹਾਡੀ?
ਪੌਣੇ ਨੌ ਵਜੇ ਤੋਂ ਪੌਣੇ ਨੌ ਵਜੇ ਆ ਗਏ ਸੀ ਤਹਿਸੀਲਦਾਰ ਸਾਹਿਬ, ਪਰ ਉਹਦਾ ਹੁਣ ਛੱਪ ਇੱਥੇ ਬੈਠਣ ਦਾ ਕੋਈ ਫਾਇਦਾ ਹੈ ਨਹੀਂ ਹੈਗਾ ਇੱਥੇ ਕੋਲੇ ਜੀ। ਛੱਪੜ ਓਵਰ ਹੋ ਗਿਆ ਜੀ, ਛੱਪੜ ਓਵਰ ਆ, ਕੰਮ ਬੰਦ ਆ ਜੀ ਸਾਰਾ। ਲਾਈਟ ਹੈ ਨਹੀਂ ਜੀ, ਲਾਈਟ ਤਾਂ ਤਕਰੀਬਨ ਕੱਟ ਹੀ ਦਿੱਤੀ। ਮਹਾਰਾਜ ਦਾ ਕੀ ਪਤਾ ਕੋਈ ਕਰੰਟ ਦਾ ਕੋਈ ਜਾਨੀ ਨੁਕਸਾਨ ਨਾ ਹੋ ਜੇ, ਪਰ ਮੁਲਾਜ਼ਮ ਤਕਰੀਬਨ ਸਾਰੇ ਹਾਜ਼ਰ ਆ ਜੀ ਸਾਰੇ।
ਕੀ ਨਾਮ ਹੈ?
ਕੁਲਦੀਪ ਸਿੰਘ ਜੀ।
ਹਾਂਜੀ, ਕੀ ਹਾਲਾਤ ਹੈ ਇਹਦੇ ਭਦੌੜ?
ਬਹੁਤ ਮਾੜੇ ਜੀ, ਪਾਣੀ ਦੇਖ ਲਓ, ਪੰਜ ਪੰਜ ਫੁੱਟ ਪਾਣੀ ਫਿਰਦਾ ਹੈਗਾ। ਸਾਰੀਆਂ ਦੁਕਾਨਾਂ ਦੇ ਵਿੱਚ ਵਿੱਚ ਪਾਣੀ ਵੜ ਚੁੱਕਿਆ, ਅੰਦਰ ਸਬ ਤਹਿਸੀਲ ਦੇ ਵਿੱਚ ਪਾਣੀ ਵੜ ਚੁੱਕਿਆ। ਇੱਥੋਂ ਤੱਕ ਇੰਨੇ ਕੁ ਹਾਲਾਤ ਮਾੜੇ ਆ, ਅੱਜ ਸਬ ਤਹਿਸੀਲ ਦਾ ਜੋ ਵੀ ਸਟਾਫ ਆ, ਕਲਰਕ ਵਗੈਰਾ, ਉਹ ਸਾਰੇ ਅੱਜ ਟਰੈਕਟਰ ਤੇ ਛੱਡ ਕੇ ਗਿਆ। ਉਹਦੀ ਬਤੌਰ ਸਾਡੇ ਕੋਲੇ ਫੋਟੋ ਵੀਡੀਓ ਵਗੈਰਾ ਹੈਗੀ ਆ, ਜੋ ਅਸੀਂ ਤੁਹਾਨੂੰ ਦੇਵਾਂਗੇ ਤੇ ਲਾਈ ਜਾਵੇ। ਸਰਕਾਰ ਦਾ, ਪ੍ਰਸ਼ਾਸਨ ਦਾ ਬਿਲਕੁਲ ਵੀ ਇੱਧਰ ਧਿਆਨ ਨਹੀਂ ਹੈਗਾ। ਸਾਡੀ ਤਹਿਸੀਲ ਦੀ ਕੋਈ ਚਾਰ ਦੀਵਾਰੀ ਨਹੀਂ ਹੈਗੀ। ਛੱਪੜ ਦਾ ਪਾਣੀ ਸਾਰਾ ਜਦੋਂ ਮੀਂਹ ਪੈਂਦਾ ਤਹਿਸੀਲ ਦੇ ਵਿੱਚ ਆ ਜਾਂਦਾ, ਗੰਦਾ ਪਾਣੀ, ਸੱਪ, ਸਲੂਤੀਆਂ, ਸਾਰਾ ਕੁਝ A to Z, ਜਿੰਨੇ ਵੀ ਜਾਨਵਰ ਆ ਉਹ ਸਾਡੇ ਦਫ਼ਤਰਾਂ ਦੇ ਵਿੱਚ ਬੈਠਦੇ ਆ। ਕਿਸੇ ਦੇ ਸੱਪ ਲੜ ਗਿਆ, ਜਾਨੀ ਮਾਲੀ ਨੁਕਸਾਨ ਤਾਂ ਹੋਈ ਹੋਈ ਚੁੱਕਿਆ। ਮੇਰੇ ਨਾਲ ਸਾਡੇ ਵਕੀਲ ਸਾਹਿਬ ਖੜੇ ਆ, ਇਹਨਾਂ ਦੀ ਦੁਕਾਨ ਦੇ ਵਿੱਚ ਪਾਣੀ ਵੜ ਗਿਆ, ਇਹਨਾਂ ਦੀਆਂ ਜੋ ਵੀ ਕੇਸਾਂ ਵਗੈਰਾ ਦੀਆਂ ਫਾਈਲਾਂ ਸੀ ਉਹ ਸਾਰੀਆਂ ਭਿੱਜ ਕੇ ਖਰਾਬ ਹੋ ਚੁੱਕੀਆਂ। ਹੁਣ ਇਹਦੇ ਵਿੱਚ ਲੋਕਾਂ ਦਾ ਕੀ ਕਸੂਰ ਆ? ਅੰਦਰ ਜੋ ਵੀ ਰਿਕਾਰਡ ਹੋਊ, ਮੇਰੇ ਮੁਤਾਬਕ ਪੰਜ ਪੰਜ ਫੁੱਟ ਪਾਣੀ ਫਿਰਦਾਗਾ ਸਬ ਤਹਿਸੀਲ ਦੇ ਵਿੱਚ, ਉਹ ਰਜਿਸਟਰੀਆਂ ਵਗੈਰਾ ਦਾ ਰਿਕਾਰਡ ਬਿਲਕੁਲ ਖਤਮ ਹੋ ਜਾਊਗਾ। ਕੱਲ੍ਹ ਨੂੰ ਕਿਸੇ ਨੇ ਰਜਿਸਟਰੀ ਦੀ ਕਾਪੀ ਆਫ ਰਿਕਾਰਡ ਲੈਣਾ, ਕਿੱਥੋਂ ਲਊਗਾ ਅਗਲਾ, ਜਦੋਂ ਰਿਕਾਰਡ ਹੀ ਨਹੀਂ ਰਹੂਗਾ ਅੰਦਰ? ਇੰਨਾ ਕੁ ਬੁਰਾ ਹਾਲ ਆ, ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦੇ ਰਿਹਾ ਇੱਧਰ। ਸਾਡੀ ਸਾਡੀ ਇਹੀ ਮੰਗ ਆ ਵੀ ਸਾਡੀ ਸਬ ਤਹਿਸੀਲ ਦੀ ਚਾਰ ਦੀਵਾਰੀ ਵਧੀਆ ਕੀਤੀ ਜਾਵੇ, ਤਾਂ ਜੋ ਛੱਪੜ ਦਾ ਪਾਣੀ ਜਦੋਂ ਵੀ ਬਰਸਾਤ ਦਾ ਮੌਸਮ ਹੋਵੇ ਪਾਣੀ ਸਾਡੀ ਤਹਿਸੀਲ ਦੇ ਵਿੱਚ ਨਾ ਵੜੇ। ਨੰਬਰ ਦੋ ਤੇ ਸਾਡੀ ਤਹਿਸੀਲ ਦਾ ਇੱਕ ਸੀਵਰੇਜ ਦਾ ਵਧੀਆ ਕਨੈਕਸ਼ਨ ਦਿੱਤਾ ਜਾਵੇ, ਜਦੋਂ ਵੀ ਬਰਸਾਤ ਹੋਵੇ ਸਾਡੀ ਪਾਣੀ ਦੀ ਨਿਕਾਸੀ ਵਧੀਆ ਹੋ ਚੁੱਕੀ ਹੋ ਹੋ ਜਾਵੇ ਤੇ ਤਾਂ ਜੋ ਰਿਕਾਰਡ ਦੀ ਜਾਂ ਸਾਡੀਆਂ ਦੁਕਾਨਾਂ ਦੀ ਸੇਫਟੀ ਬਣੀ ਰਹੇ। ਧੰਨਵਾਦ।
ਅਹ ਇਹਦੇ ਸੰਬੰਧ ਚ ਐਸਡੀਐਮ ਜਾਂ ਤਹਿਸੀਲਦਾਰ ਨਾਲ ਗੱਲ ਹੋਈ ਹੈ ਜਾਂ ਮੰਗ ਪੱਤਰ?
ਹਾਂ, ਇਹਦੇ ਸਬੰਧ ਵਿੱਚ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦੇ ਟਾਈਮ ਐਸਡੀਐਮ ਸਾਹਿਬ ਇੱਥੇ ਆਏ ਸੀਗੇ ਮੈਡਮ, ਤੇ ਇੱਥੇ ਸਾਡੇ ਸਾਰੀਆਂ ਦੁਕਾਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਸੀਗਾ ਪਾਣੀ ਦੀ ਨਿਕਾਸੀ ਬਾਰੇ। ਉਹਦੀ ਬਤੌਰ ਖਬਰ ਵੀ ਲੱਗੀ ਹੋਈ ਹੈਗੀ, ਹਾਂ, ਤਹਿਸੀਲ ਦੀ ਚਾਰ ਦੀਵਾਰੀ ਵਾਸਤੇ ਵੀ ਤੇ ਨਿਕਾਸੀ ਬਾਰੇ ਵੀ।
ਬਿਲਡਿੰਗ ਵੀ ਟੁੱਟੀ ਪਈ ਆ।
ਬਾਕੀ ਨ- ਜਿਹੜੀ ਸਬ ਤਹਿਸੀਲ ਦੀ ਬਿਲਡਿੰਗ ਆ ਉਹ ਬਹੁਤ ਪੁਰਾਣੀ ਆ, ਦੋ ਹਜ਼ਾਰ ਚਾਰ ਦੇ ਵਿੱਚ ਬਣੀ ਹੋਈ ਹੈਗੀ। ਉਹ ਇਸ ਟਾਈਮ ਅੰਦਰ ਸਾਰੀ ਚੌ ਰਹੀ ਆ। ਕਿਸੇ ਵੀ ਟਾਈਮ ਮਤਲਬ ਬਿਲਡਿੰਗ ਡਿੱਗ ਸਕਦੀ ਆ, ਅੰਦਰ ਜੋ ਵੀ ਸਟਾਫ ਕੰਮ ਕਰਦਾ ਕਿਸੇ ਮਤਲਬ ਜਾਨੀ ਮਾਲੀ ਨੁਕਸਾਨ ਦੇ ਹੇਠਾਂ ਆ ਸਕਦਾ।
ਇਹ ਕੁਦਰਤ ਦੀ ਕਰੋਪੀ ਹੈ ਜੀ, ਦੇਖੋ ਸਾਰੀ ਇਹ। ਬਾਕੀ ਤਾਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰਦੇ ਆ ਵੀ ਨਾ ਉਰੇ ਕੁਝ ਹੋਵੇ। ਦੇਖੋ, ਸਾਡੇ ਸਾਰਿਆਂ ਦੇ ਰਿਕਾਰਡ ਖਰਾਬ ਹੋ ਚੁੱਕੇ ਨੇ, ਕਾਗਜ਼ ਪੱਤਰ ਜਿਹੜੇ ਹੈ। ਤਹਿਸੀਲ ਦਾ ਅੰਦਰ ਸਟਾਫ ਸਾਰਾ ਬੈਠਾ ਹੈ, ਸਭ ਸੇਵਾ ਕੇਂਦਰ ਦੇ ਮੈਂਬਰ, ਪਰ ਉਰੇ ਆਊ ਕੌਣ? ਦੇਖੋ, ਚਾਰ ਚਾਰ ਪੰਜ ਪੰਜ ਫੁੱਟ ਮੀਂਹ ਹੈ। ਇਹ ਸਾਰਾ ਕੁਦਰਤ ਦੀ ਦੇਣ ਹੈ ਦੇਖੋ।